ਹਾਂਜੀ।
ਆ ਵਧੀਆ ਹੋ ਗਿਆ ਜਿਹੜਾ ਕੰਮ ਬਣ ਗਿਆ।
ਹਾਂਜੀ ਹਾਂਜੀ।
ਹੁਣ ਇਹ ਆ ਵੀ ਮਿਹਨਤ ਕਰਨੀ ਪੂਰੀ।
ਕੋਈ ਗੱਲ ਨਹੀਂ ਫੁੱਫੜ ਜੀ, ਉਹ ਨਾ ਟੈਨਸ਼ਨ ਲਓ ਤੁਸੀਂ।
ਜੋਤ ਦਾ ਨਾ ਫਿਕਰ ਕਰੀ, ਉਹ ਵਧੀਆ ਹੋ ਗਿਆ ਜਿਹੜਾ ਕੰਮ ਉਧਰ ਵੀ। ਲਵਲੀ, ਮੈਂ ਭੂਆ ਤੇਰੀ ਦੇ ਸਾਹਮਣੇ ਗੱਲ ਨਹੀਂ ਕੀਤੀ।
ਹਾਂਜੀ ਹਾਂਜੀ। ਹਾਂਜੀ।
ਤੇ ਪੈਲੀ ਵੱਲੋਂ ਇਸ ਤਰ੍ਹਾਂ ਵਾ, ਪੈਲੀ ਸੁਖਜਿੰਦਰ ਹੋਣਾ ਨੂੰ ਨਹੀਂ ਦੇਣੀ,
ਠੀਕ ਆ।
ਅਸੀਂ ਆਪੇ ਵਾਹ ਲਿਆ ਕਰਾਂਗੇ। ਠੀਕ ਆ?
ਤੇ ਤੁਹਾਨੂੰ ਫਿਰ ਖੇਚਲ ਹੋਊਗੀ।
ਉਹ ਕੋਈ ਗੱਲ ਨਹੀਂ, ਬੰਦਾ ਰੱਖ ਕੇ ਕਰਾ ਲਾਂਗੇ ਕੰਮ।
ਵੇਖੋ ਕਿੱਦਾਂ ਰੌਣਕਾਂ ਲੱਗੀਆਂ ਵਾ। ਚੱਲ ਜੇ ਮੁੰਡੇ ਨੇ ਬਾਹਰ ਜਾਣਾ ਸੀ ਤਾਂ ਸਾਨੂੰ ਵੀ ਮਾੜਾ ਜਿਹਾ ਦੱਸ ਦਿੰਦੇ, ਚੱਲ ਅਸੀਂ ਵੀ ਚੱਲ ਜਾਂਦੇ ਜਾਂ ਸਾਨੂੰ ਮਿਲ ਜਾਂਦਾ ਆਣ। ਵੇਖ ਭੈਣ, ਮੈਨੂੰ ਨਹੀਂ ਪਤਾ ਵੀ ਤੂੰ ਕਿੱਦਾਂ ਉਹਨਾਂ ਨੂੰ ਮਨਾਉਣਾ ਵਾ, ਤੂੰ ਮਨਾ। ਤੂੰ ਉਹਨਾਂ ਨੂੰ ਕਹੀਂ ਵੀ ਜ਼ਿਆਦਾ ਕਾਲਾ ਵੀ ਨਹੀਂਗਾ, ਸਲੇਰਾ ਹੀ ਆ ਮਾੜਾ ਜਿਹਾ ਰੰਗ, ਕੋਈ ਗੱਲ ਨਹੀਂ, ਫਰਕ ਪੈ ਜਾਂਦਾ ਵਾ। ਨਾਲੇ ਨਾ ਐਹ ਰੌਲੇ ਰੱਪੇ ਦੇ ਵਿੱਚ ਇੱਕ ਗੱਲ ਤੇ ਤੁਹਾਨੂੰ ਦੱਸਣੀ ਭੁੱਲ ਹੀ ਗਈ ਆ। ਭੈਣ ਦਾ ਆਇਆ ਸੀ ਫੋਨ।
ਕਾਹਦੀ ਗੱਲ? ਅੱਛਾ।
ਤੇ ਮੈਨੂੰ ਕਹਿਣ ਡਈ ਸੀ ਵੀ ਹੋਰ ਤੇ ਭੈਣ ਜੀ ਸਾਰੀਆਂ ਗੱਲਾਂ ਠੀਕ ਵਾ, ਤੇ ਫੋਟੋ ਵੇਖ ਕੇ ਥੋੜਾ ਜਿਹਾ ਉਹਨਾਂ ਨੇ ਇਹ ਗੱਲ ਕਹੀ ਆ ਵੀ ਸਾਡੀ ਕੁੜੀ ਦਾ ਰੰਗ ਸਾਫ਼ ਆ।